Punjab ਅਤੇ ਹਰਿਆਣਾ ਇੱਕ ਵਾਰ ਫਿਰ Chandigarh ਨੂੰ ਲੈ ਕੇ ਆਮੋ ਸਾਹਮਣੇ ਆ ਗਏ ਨੇ। ਇਸ ਤੋਂ ਪਹਿਲਾਂ ਵੀ ਦੋਹਾਂ ਸੂਬਿਆਂ ਵਿਚਕਾਰ Punjabi ਬੋਲਦੇ ਇਲਾਕੇ, ਪਾਣੀਆਂ ਦਾ ਮੁੱਦਾ ਅਤੇ ਰਾਜਧਾਨੀ Chandigarh ਨੂੰ ਲੈ ਕੇ ਸਿਆਸੀ ਲੜਾਈ ਚੱਲੀ ਆ ਰਹੀ ਹੈ। ਇਸ ਵਾਰ ਹਰਿਆਣਾ ਨੇ Punjab ਸਰਕਾਰ ਵੱਲੋਂ ਉਸਾਰੇ ਜਾ ਰਹੇ ਨਿਊ ਚੰਡੀਗੜ੍ਹ ਨਾਮ ਨੂੰ ਲੈ ਕੇ ਸਿਆਸਤ ਸ਼ੁਰੂ ਕਰ ਦਿੱਤੀ ਹੈ। ਪੇਸ਼ ਹੈ ਨਿਊ ਚੰਡੀਗੜ੍ਹ ਨੂੰ ਲੈ ਕੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਦੀ ਇੱਕ ਵਿਸ਼ੇਸ਼ ਰਿਪੋਰਟ।
Chandigarh ਦੁਨੀਆ ਦਾ ਬਹੁਤ ਹੀ ਸੋਹਣਾ ਤੇ ਵਿਉਂਤਬੰਦੀ ਨਾਲ ਉਸਾਰਿਆ ਗਿਆ ਸ਼ਹਿਰ ਹੈ। ਹਰ ਕੋਈ ਇਸ ਸ਼ਹਿਰ ਵਿੱਚ ਵਸਣਾ ਚਾਹੁੰਦਾ ਤੇ ਜਿੱਥੇ ਅਸੀਂ ਖੜੇ ਹਾਂ ਉਹ ਪਿੰਡ ਹੈ ਮੁੱਲਾਂਪੁਰ ਗਰੀਬਦਾਸ, ਜਿਹਦਾ ਫਾਸਲਾ ਸਿਰਫ Chandigarh ਤੋਂ ਮਹਿਜ਼ ਚਾਰ ਕਿਲੋਮੀਟਰ ਦੂਰ ਤੇ ਹੈ। ਤੇ Punjab ਸਰਕਾਰ ਨੇ ਵੀ Chandigarh ਪੈਟਰਨ ਤੇ ਇਸ ਮੁੱਲਾਂਪੁਰ ਗਰੀਬਦਾਸ ਸਮੇਤ ਇਲਾਕੇ ਦੇ ਬਾਈ ਪਿੰਡਾਂ ਨੂੰ ਨਿਊ ਚੰਡੀਗੜ੍ਹ ਦੇ ਵਜੋਂ ਵਸਾਉਣ ਦਾ ਫੈਸਲਾ ਕੀਤਾ ਤੇ ਜਲਦੀ ਇਹ ਜਿਹੜਾ ਇਲਾਕਾ ਹੈਗਾ ਨਿਊ ਚੰਡੀਗੜ੍ਹ ਵਜੋਂ ਜਾਣਿਆ ਜਾਵੇਗਾ। ਇੱਥੋਂ ਦੇ ਲੋਕਾਂ ਦੀਆਂ ਕੀ ਆਸ਼ਾਵਾਂ ਨੇ, ਕੀ ਉਹਨਾਂ ਦੇ ਸੁਪਨੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਨਵਾਂ Chandigarh ਵਸਾਉਣ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਖੁਆਇਸ਼ਾਂ ਪੂਰੀਆਂ ਹੋਣਗੀਆਂ।
ਵੀ ਦੇਖੋ, ਜਿਹੜਾ ਸਾਡੇ ਮੁੱਲਾਂ ਵਰਗਾ ਨਾਮ ਨਹੀਂ ਕਿਸੇ ਨੂੰ ਵੀ ਪਤਾ ਹੈ, ਜੇ ਪਤਾ ਹੈ ਥੋੜ੍ਹਾ ਬਹੁਤਾ ਲੋਕਾਂ ਨੂੰ ਪਤਾ ਹੈ। ਹੁਣ ਜਿਸ ਤਰ੍ਹਾਂ ਨਿਆ Chandigarh ਬਣੇਗਾ, ਉਹਦੀ ਜਿਹੜੀ ਹੈ ਸਾਰੇ ਇਲਾਕੇ 'ਚ ਗਿਆ ਫੋਰਨ ਤੱਕ ਪਤਾ ਲੱਗ ਜਾਏਗਾ ਵੀ ਨਿਊ ਚੰਡੀਗੜ੍ਹ Chandigarh ਕੇ ਨਾਲ ਵਸਾਇਆ ਜਾ ਰਿਹਾ ਹੈ। ਉੱਥੇ ਜਿਹੜੀ ਜ਼ਮੀਨ ਐਗਰੀਕਲਚਰ ਇਹ ਭਾਅ ਹੋ ਗਏ ਹੈ ਵੀ ਲੋਕ ਆ ਗਏ, ਉੱਥੇ ਡਿਵੈਲਪਮੈਂਟ ਹੋ ਰਹੀ ਹੈ। ਮਤਲਬ ਇਹੀ ਇੱਕ ਫੈਸਿਲਿਟੀ ਹੈ, ਬਾਕੀ ਆਮ ਪਬਲਿਕ ਨੂੰ ਕੁਛ ਨਹੀਂ ਹੈ। ਦੇਖੋ, ਜ਼ਿਮੀਂਦਾਰਾ ਖਤਮ ਹੋ ਰਿਹਾ ਹੈ, ਐਗਰੀਕਲਚਰ ਜ਼ਮੀਨ ਖਤਮ ਹੋ ਗਈ ਹੈ, ਜਿਹੜੇ ਛੋਟੇ ਜ਼ਿਮੀਂਦਾਰਾਂ ਦੇ ਧੰਦੇ ਉਹ ਖਤਮ ਹੋ ਜਾਣੇ ਹੈ, ਮੱਝਾਂ ਨਹੀਂ ਰੱਖ ਸਕਦੇ, ਡੈਰੀ ਫਾਰਮ ਬੰਦ ਹੋ ਗਏ ਆ ਜੀ। ਹਾਂਜੀ, ਇਹਨਾਂ ਦਾ ਪਰਸ ਪਰੇਸ਼ਾਨੀਆਂ ਹੈ ਨਾ। ਕਾਰੋਬਾਰ 'ਚ ਤਾਂ ਦੇਖੋ ਜੀ, ਜੇ ਇਹ ਡਿਵੈਲਪਮੈਂਟ ਹੋਏਗਾ ਤਾਂ ਵਾਧਾ ਹੋਏਗਾ। ਜੇ ਡਿਵੈਲਪਮੈਂਟ ਇੱਦਾਂ ਹੀ ਬਣਾ ਕੇ ਕਮਰੇ ਰਹਿ ਗਏ, ਜਿਸ ਤਰ੍ਹਾਂ ਹੁਣ ਇਹ ਤੁਸੀਂ ਦੇਖਦੇ ਹੀ ਹੈ, ਅੰਨ- ਸੰਨੀ ਇਨਕਲੇਵ ਹੈ, ਪੰਚਕੂਲਾ ਹੈ, ਹੋਰ ਹੈ, ਜੀਰਕਪੁਰ ਕਿੰਨਾ ਵਿਹਲਾ ਪਿਆ ਏਰੀਆ ਹੈ। ਜੇ ਇੱਥੇ ਆ ਕੇ ਲੋਕ ਵਸਣਗੇ ਤਾਂ ਕਾਰੋਬਾਰ ਵਧੇਗਾ, ਜੇ ਨਹੀਂ ਵਸਦੇ ਫਿਰ ਤਾਂ ਨਹੀਂ ਵਧਣਾ।
ਇਹ ਕੈਂਸਰ ਹਸਪੀਟਲ ਆ ਰਿਹਾ, ਉਹਦੇ ਨਾਲ ਨਾਲ ਪੀਜੀ ਦੀ ਓਪੀਡੀ ਵੀ ਆ ਰਹੀ ਹੈਗੀ ਆ। ਸਹੂਲਤਾਂ ਤਾਂ ਮਿਲਣਗੀਆਂ ਹੀ, ਨੈਚੁਰਲੀ ਗੱਲ ਆ। ਹੁਣ ਇੱਥੇ ਸੜਕਾਂ ਵੀ ਸਿਕਸ ਲੇਨ ਬਣ ਚੁੱਕੀ ਆ ਅਤੇ ਕਲੋਨੀਆਂ ਕੱਟ ਹੋ ਰਹੀਆਂ ਨਵੀਆਂ। ਆਉਣ ਆਉਣ ਵਾਲੇ ਸਮੇਂ 'ਚ ਇੱਥੇ ਬਹੁਤ ਜ਼ਿਆਦਾ ਰੁਜ਼ਗਾਰ ਦੇ ਸਾਧਨ ਹੈਗੇ ਆ।
ਨਵਾਂ Chandigarh ਵਸਾਉਣਾ Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਦਾ ਸੁਪਨਾ ਹੈ। ਸੁਖਬੀਰ ਸਿੰਘ badal ਇੱਕ ਨੌਜਵਾਨ ਨੇਤਾ ਨੇ ਤੇ ਨੌਜਵਾਨਾਂ ਵਾਂਗ ਉਹਨਾਂ ਦੇ ਮਨਾਂ ਵਿੱਚ ਵੀ ਕਈ ਸੁਪਨੇ ਨੇ, ਪਰ ਡਰ ਉਦੋਂ ਲੱਗਦਾ ਜਦ ਨੌਜਵਾਨ ਲੋਕਾਂ ਦੇ ਸੁਪਨੇ ਮਾਰੇ ਜਾਂਦੇ ਨੇ। Punjab ਨੂੰ ਪਾਵਰ ਪਲੱਸ ਸੂਬਾ ਬਣਾਉਣਾ, ਸੜਕਾਂ ਦਾ ਜਾਲ ਵਸਾਉਣਾ ਤੇ Punjab ਵਿੱਚ ਏਅਰਪੋਰਟ ਸਥਾਪਿਤ ਕਰਨੇ ਵੀ ਉਹਨਾਂ ਦੇ ਵੱਡੇ ਸੁਪਨੇ ਨੇ। ਨਵਾਂ Chandigarh ਨੂੰ ਲੈ ਕੇ, ਉਸ ਦੇ ਨਾਮ ਨੂੰ ਲੈ ਕੇ Punjab ਅਤੇ ਹਰਿਆਣਾ ਇੱਕ ਵਾਰ ਫਿਰ ਆਹਮਣੋ ਸਾਹਮਣੇ ਆ ਗਏ ਨੇ। ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ hooda ਨੇ ਨਾਂ ਉੱਤੇ ਰੋਸ ਪ੍ਰਗਟ ਕੀਤਾ ਹੈ ਤੇ ਇਸ ਮਾਮਲੇ ਵਿੱਚ Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਦਾ ਕੀ ਕਹਿਣਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜਿਵੇਂ ਦਿੱਲੀ ਹੈ, ਦਿੱਲੀ ਦਾ ਨਵੀਂ ਦਿੱਲੀ doesn't mean that this thing.
So please, Hindi, in Hindi.
Punjab is part of uh, Chandigarh is part of Punjab and we are making a better Chandigarh, new Chandigarh.
So people are dragging, uh, uh, dragging uh, New Chandigarh in various controversies. Uh,
There is no controversy.
people raising.
I don't want to comment about what Haryana, that's their own uh, views. Let them come out with their views.
Akali Dal ਥੋੜੀ ਬਣਾ ਰਿਹਾ ਜੀ, ਉਹਨੂੰ ਸਰਕਾਰ ਬਣਾ ਰਹੀ ਹੈ ਔਰ ਬੀਜੇਪੀ ਉਹਦਾ ਪਾਰਟ ਹੈ।
ਸਰਕਾਰ ਬਣਾ ਰਹੀ ਹੈਗੀ, ਪਰ ਅਕਾਲੀ ਦਲ ਦਾ, ਬੀਜੇਪੀ ਦਾ ਅਜੇ ਤੱਕ ਕੋਈ ਤੁਹਾਡਾ ਕੀ ਸਟੈਂਡ ਆ?
ਹਾਂਜੀ ਹਾਂਜੀ ਇਸ ਤਰ੍ਹਾਂ ਜੀ ਕਿ hooda ਸਾਹਿਬ ਉਹਦੇ ਤੇ ਕੁਝ ਇਤਰਾਜ਼ ਕਰ ਰਹੇ ਆ, ਮੈਨੂੰ ਲੱਗਦਾ ਕਿ ਉਹ ਉਹਦਾ ਕੋਈ ਰੈਲੇਵੈਂਸ ਨਹੀਂ ਹੈ। ਜਿਹੜੀ Punjab ਦੀ ਜ਼ਮੀਨ ਹੈ, Punjab ਉਹਨੂੰ ਆਪਣੇ ਹਿਸਾਬ ਨਾਲ ਡਿਵੈਲਪ ਕਰ ਸਕਦਾ।
ਨਿਊ ਚੰਡੀਗੜ੍ਹ ਨਾਮ ਨੂੰ ਲੈ ਕੇ ਇੱਕ ਵਾਰ ਫਿਰ Punjab ਅਤੇ ਹਰਿਆਣਾ ਇੱਕ ਵਾਰ ਆਮਨੇ ਸਾਹਮਣੇ ਆ ਗਏ ਨੇ। ਇਸ ਤੋਂ ਪਹਿਲਾਂ ਵੀ ਇਹਨਾਂ ਦੋਨਾਂ ਸੂਬਿਆਂ ਵਿੱਚ ਸਿਆਸੀ ਜੰਗ ਹੁੰਦੀ ਆ ਰਹੀ ਹੈ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, Punjabi ਬੋਲਦੇ ਇਲਾਕੇ ਹੋਣ ਜਾਂ ਫਿਰ Punjab ਦੀ ਰਾਜਧਾਨੀ ਚੰਡੀਗੜ੍ਹ। ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ hooda ਨੇ Punjab ਵੱਲੋਂ ਉਸਾਰੇ ਗਏ ਨਿਊ ਚੰਡੀਗੜ੍ਹ ਨਾਮ ਤੇ ਇਤਰਾਜ਼ ਪ੍ਰਗਟ ਕੀਤਾ ਹੈ।
है, मेरे को वो क्या बनाते हैं इसका कोई एतराज़ नहीं है। मैं तो एथिकल बात करी थी, मैं कह चुका उसके बारे में। भाई दिल्ली पहले थी राजधानी, जब दिल्ली को शिफ्ट किया नई दिल्ली, तो उन्होंने सब पुरानी दिल्ली खाली कर दी थी। बनाए चंडीगढ़, न्यू चंडीगढ़ बनाए, इस चंडीगढ़ को खाली कर दें, नई चंडीगढ़ बना लें। नहीं तो मुल्लापुर में नाम में क्या है, अगर पंचकुला हमने डेवलप किया है तो पंचकुला ही रखा है उसका नाम। अगर हम पिंजौर डेवलप करेंगे तो पिंजौर रखेंगे, कालका रखेंगे तो कालका डेवलप करेंगे, कालका रखेंगे। अब ये दोहरी बात जो है ना, वो मैं मेरे को उससे नहीं है, उनका तो प्लान है अर्बनाइजेशन होना है, चंडीगढ़ का लिमिटेड काम है तो आसपास अर्बनाइजेशन होगी, प्लान्ड अर्बनाइजेशन हो, अच्छा है। सिर्फ मैंने कहा भाई चंडीगढ़ नाम रखना अनएथिकल है, क्योंकि Chandigarh itself is a brand name, तो इम्पर्सोनेशन जो है वो अच्छा नहीं होता है। अगर आज मैं कह दूं गुड़गांवा का नाम, गुड़गांवा बेशक छोटा सा गांव था लेकिन सारी दुनिया में जानते हैं, मैं कह दूं ये मॉडर्न दिल्ली है तो कोई मकसद नहीं उसका।
ਜਿਵੇਂ ਸੂਰਤਾਂ ਬਦਲਣ ਦੇ ਨਾਲ ਨਾਲ ਕਦੇ ਸੀਰਤਾਂ ਨਹੀਂ ਬਦਲਦੀਆਂ, ਉਂਝ ਹੀ ਨਾਮ ਬਦਲਣ ਦੇ ਨਾਲ ਕੁਝ ਨਵਾਂ ਨਹੀਂ ਹੁੰਦਾ। ਸਰਕਾਰ ਦੀ ਨੀਤੀ ਦੇ ਨਾਲ ਨਾਲ ਨੀਅਤ ਚੰਗੀ ਹੋਵੇ ਤਾਂ ਫਿਰ ਇਸ ਇਲਾਕੇ ਨੂੰ ਨਿਊ ਕੈਲੀਫੋਰਨੀਆ ਵਜੋਂ ਵੀ ਵਸਾਰਿਆ ਜਾ ਸਕਦਾ ਹੈ। ਪਰ ਗੱਲ Punjab ਸਰਕਾਰ ਦੀ ਹੈ ਤੇ ਉਹਦੇ ਸੁਪਨੇ ਦੀ, ਕੀ Punjab ਸਰਕਾਰ ਆਪਣੇ ਇਸ ਸੁਪਨੇ ਨੂੰ ਸਾਕਾਰ ਕਰ ਪਾਵੇਗੀ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਖਜਿੰਦਰ ਰਮਾਣਾ ਦੇ ਨਾਲ Jagtar Singh Bhullar, Day and Night News, Mullanpur.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।